ਪਹਿਲਾਂ ਵੀ ਕਈਆਂ ਨੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਗੱਲਬਾਤ ਸੁਣ ਕੇ ਪੰਜਾਹ ਹਜ਼ਾਰ ਜਾਂ ਲੱਖ ਰੁਪਇਆ ਕਮਾਇਆ ਹੈ ਔਰ ਕਈਆਂ ਦਾ ਦਿਲ ਕਰਦਾ ਵਾ ਕਿ ਅਸੀਂ ਸੱਚਾਈ ਦੇ ਉੱਤੇ ਚੱਲੀਏ ਔਰ ਕੋਈ ਲੱਖ ਪੰਜਾਹ ਹਜ਼ਾਰ ਮਿਲਦਾ ਤਾਂ ਕੋਈ ਭਾਰਾ ਨਹੀਂ ਲੈਣਾ ਚਾਹੀਦਾ। ਔਰ ਐਵੇਂ ਹੀ ਇੱਕ ਮਸਲਾ ਵਾ ਕਿ ਜਦੋਂ ਕਿਸੇ ਦੀ ਕੋਈ ਚੀਜ਼ ਗੁੰਮ ਹੋ ਜਾਂਦੀ ਆ ਤਾਂ ਇੱਕ ਅਸੀਂ ਖਬਰ ਪਾਈਦਾ ਕਿ ਜੇ ਕਿਸੇ ਨੂੰ ਕੋਈ ਚੀਜ਼ ਦਾ ਪਤਾ ਲੱਗਦਾ ਹੈ, ਕੋਈ ਸ਼ੂਹ ਮਿਲਦੀ ਹੈ, ਤਾਂ ਸਾਡੇ ਨਾਲ ਕੰਟੈਕਟ ਕਰੇ ਔਰ ਅਸੀਂ ਉਸ ਦਾ ਨਾਮ ਜਿਹੜਾ ਹੈ ਉਹ ਬਿਲਕੁਲ ਗੁਪਤ ਰੱਖਾਂਗੇ। ਔਰ ਜੇ ਲੱਖ ਰੁਪਏ ਦੀ ਗੱਲ ਕਰੀਏ ਤਾਂ ਲੱਖ ਰੁਪਇਆ ਦੇਵਾਂਗੇ, ਜੇ ਪੰਜਾਹ ਦੀ ਕਰਾਂਗੇ ਤਾਂ ਪੰਜਾਹ ਹਜ਼ਾਰ ਦੇਵਾਂਗੇ। ਔਰ ਕਈ ਵਾਰ ਸਾਡੇ ਨਾਲ ਇਹੋ ਜਿਹੇ ਹਾਦਸੇ ਜਦੋਂ ਵਾਪਰਦੇ ਆ ਤੇ ਅਸੀਂ ਖਬਰ ਪਾਉਂਦੇ ਆ ਤਾਂ ਫਿਰ ਚਾਂਸ ਬਣ ਜਾਂਦਾ ਕਿ ਕਈ ਵਾਰ ਚੀਜ਼ ਲੱਭ ਜਾਂਦੀ ਹੈ। ਔਰ ਉਸੇ ਤਰ੍ਹਾਂ ਦਾ ਹੀ ਮਾਮਲਾ ਇੱਕ ਜਦੋਂ ਦੋਦਵਾ ਦੇ ਵਿੱਚ ਅਸੀਂ ਪਿਛਲੇ ਦਿਨੀ ਖਬਰ ਚਲਾਈ ਹੈ ਕਿ ਟਰੈਕਟਰ ਜਿਹੜਾ ਉਹ ਗੁੰਮ ਹੋ ਗਿਆ, ਹਵੇਲੀ ਦੇ ਵਿੱਚੋਂ ਹੋ ਗਿਆ ਔਰ ਲਗਭਗ ਮਹੀਨੇ ਦੇ ਕਰੀਬ ਚਲਿਆ ਗਿਆ ਔਰ ਟਰੈਕਟਰ ਅਜੇ ਤੱਕ ਨਹੀਂ ਮਿਲਿਆ। ਪੁਲਿਸ ਨੇ ਦੌੜ ਤਾਂ ਪੂਰੀ ਕਰੀ ਹੈ ਪਰ ਟਰੈਕਟਰ ਨਹੀਂ ਮਿਲਿਆ। ਲੇਕਿਨ ਅਸੀਂ ਹੁਣ ਆਪਣੀ ਜਾਣਕਾਰੀ ਇੱਕ ਹੋਰ ਦੇ ਦਈਏ ਕਿ ਇਹ ਭਰਾ ਦਾ ਕਹਿਣਾ ਵਾ ਕਿ ਜੇ ਕੋਈ ਗੁਪਤ ਕਿਸੇ ਨੂੰ ਪਤਾ ਹੋਵੇ ਥੋੜੀ ਬਹੁਤੀ ਇਨਫੋਰਮੇਸ਼ਨ, ਅਸੀਂ ਨਾਂ ਗੁਪਤ ਰੱਖਾਂਗੇ, ਲੇਕਿਨ ਉਸ ਨੂੰ ਜੇ ਉਹ ਲੱਖ ਰੁਪਇਆ ਕਹੇ ਤਾਂ ਲੱਖ ਦੇਵਾਂਗੇ, ਜੇ ਪੰਜਾਹ ਤੇ ਸਹਿਮਤ ਹੈ ਤੇ ਪੰਜਾਹ ਹਜ਼ਾਰ ਦੇ ਦੇਵਾਂਗੇ। ਔਰ ਸਾਡੇ ਟਰੈਕਟਰ ਦੀ ਕੋਈ ਸ਼ੂਹ ਪੜਤਾਲ ਕੋਈ ਦੇਵੇ ਸਾਨੂੰ ਕਿ ਟਰੈਕਟਰ ਕਿੱਥੇ ਹੈ ਔਰ ਕੌਣ ਲੈ ਕੇ ਗਿਆ ਸੀ। ਟਰੈਕਟਰ ਦੀਆਂ ਤਸਵੀਰਾਂ ਵੀ ਵਿੱਚ ਪਾਵਾਂਗੇ ਔਰ ਭਰਾ ਨਾਲ ਵੀ ਗੱਲ ਕਰਦੇ ਹਾਂ ਕਿ ਟਰੈਕਟਰ ਕਿਹੜਾ ਹੈ ਔਰ ਮਾਡਲ ਕਿਹੜਾ, ਰੰਗ ਕਿਹੜਾ ਹੈ, ਤਾਂ ਤੁਹਾਨੂੰ ਵੀ ਤਸਵੀਰਾਂ ਪਾਉਂਦੇ ਆ, ਤੁਸੀਂ ਉਹ ਵੇਖ ਕੇ ਜੇ ਕਿਸੇ ਨੂੰ ਕੁਝ ਲੱਗਦਾ ਹੈ ਕਿ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ, ਹੈਲਪ ਕਰਨੀ ਚਾਹੀਦੀ ਹੈ, ਤਾਂ ਜਰੂਰ ਇਹ ਵੀਡੀਓ ਨੂੰ ਸ਼ੇਅਰ ਕਰੋ ਔਰ ਤਾਂ ਜੋ ਕਿਸੇ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਕੋਈ ਵੀ ਭਰਾ ਸਾਡੀ ਹੈਲਪ ਕਰੇ ਔਰ ਇਸ ਭਰਾ ਦਾ ਟਰੈਕਟਰ ਬਾਰੇ ਦੱਸੇ ਔਰ ਅਸੀਂ ਪੰਜਾਹ ਹਜ਼ਾਰ ਰੁਪਇਆ ਜਾਂ ਲੱਖ ਰੁਪਇਆ ਉਸ ਨੂੰ ਜ਼ਰੂਰ ਦੇਵਾਂਗੇ ਤੇ ਨਾਮ ਉਸ ਦਾ ਗੁਪਤ ਰੱਖਾਂਗੇ। ਪਹਿਲਾਂ ਵੀ ਇਸ ਤਰ੍ਹਾਂ ਦੇ ਚਾਂਸ ਬਣੇ ਆ, ਅਸੀਂ ਨਾਮ ਗੁਪਤ ਹੀ ਰੱਖੇ ਆ, ਲੇਕਿਨ ਫਿਰ ਜੇ ਕੋਈ ਸਾਡੇ ਕੋਲ ਆਉਂਦਾ ਹੈ, ਸਾਨੂੰ ਆ ਕੇ ਦੱਸਦਾ ਹੈ ਕਿ ਸਾਨੂੰ ਪਤਾ ਹੈ ਕਿ ਟਰੈਕਟਰ ਕਿੱਧਰ ਨੂੰ ਗਿਆ ਔਰ ਕੌਣ ਲੈ ਕੇ ਗਿਆ, ਗੁਪਤ ਇਨਫੋਰਮੇਸ਼ਨ ਕੋਈ ਵੀ ਦੇ ਸਕਦਾ ਹੈ, ਤੇ ਗੁਪਤ ਇਨਫੋਰਮੇਸ਼ਨ ਵਾਲੇ ਨੂੰ ਅਸੀਂ ਇਨਾਮ ਦੇਵਾਂਗੇ, ਲੱਖ ਰੁਪਇਆ ਇਨਾਮ ਦੇਵਾਂਗੇ। ਔਰ ਗੱਲ ਭਰਾ ਨਾਲ ਕਰਦੇ ਆ, ਪਿੰਡ ਵਾਸੀ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ ਕਿ ਜੇ ਇਹ ਵਿਚਾਰ ਸਹਿਮਤ ਨੇ ਤਾਂ ਜਰੂਰ ਖਬਰ ਨੂੰ ਸ਼ੇਅਰ ਕਰਿਓ ਤਾਂ ਜੋ ਇਹਨਾਂ ਦਾ ਟਰੈਕਟਰ ਮਿਲ ਸਕੇ, ਕਿਉਂਕਿ ਜਿਗਰ ਦਾ ਟੋਟਾ ਹੁੰਦਾ ਔਰ ਖੇਤੀਬਾੜੀ ਲਈ ਸੰਦ ਬਣਾਇਆ ਕਿਸਾਨਾਂ ਵਾਸਤੇ ਬੜਾ ਪਰਿਵਾਰਕ ਮੈਂਬਰਾਂ ਵਾਂਗ ਹੁੰਦਾ ਹੈ। ਔਰ ਗੱਲ ਕਰੀਏ ਪਿੰਡ ਵਾਲੇ ਖੜੇ ਨੇ ਜੀ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਟਰੈਕਟਰ ਗੁੰਮ ਹੋ ਜਾਣਾ, ਖੇਤੀਬਾੜੀ ਦਾ ਕੰਮ ਕਰਨਾ, ਮਹਿੰਗੀ ਚੀਜ਼ ਆ, ਦੁਬਾਰਾ ਲੈਣੀ ਔਖੀ ਹੋ ਜਾਂਦੀ ਹੈ।
ਬੜੀ ਔਖੀ ਜੀ, ਦੁਬਾਰਾ ਲੈਣੀ ਬੜੀ ਔਖੀ, ਅੱਗੇ ਮਾੜੇ ਬੰਦੇ ਨੇ।
ਤੇ ਹੁਣ ਜੇ ਅਸੀਂ ਇੱਕ ਗੱਲ ਕਰਦੇ ਹਾਂ ਕਿ ਜੇ ਕਿਸੇ ਨੂੰ ਕਈ ਵਾਰੀ ਨਾ ਕੋਈ ਜ਼ਰੂਰਤਮੰਦ ਬੰਦਾ ਰਹਿੰਦਾ ਵੀ ਚੁੱਪ ਹੈ, ਜੇ ਉਹਨੂੰ ਪੰਜਾਹ ਹਜ਼ਾਰ ਰੁਪਇਆ ਜਾਂ ਲੱਖ ਰੁਪਇਆ ਵੀ ਦਿੰਦੇ ਆ, ਜੇ ਉਹਨੂੰ ਟਰੈਕਟਰ ਦਾ ਪਤਾ ਲੱਗਦਾ ਹੈ, ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਤਾਂ ਕੀ ਤੁਹਾਨੂੰ ਕੀ ਲੱਗਦਾ ਹੈ?
ਉਹਨੂੰ ਲੱਖ ਰੁਪਇਆ ਦੇਵਾਂਗਾ ਜੀ ਮੈਂ ਇਹਦੇ ਕੋਲੋਂ, ਮੈਂ ਦਵਾਂਗਾ, ਮੈਂ ਜ਼ਿੰਮੇਵਾਰ ਬੰਦਾ, ਮੈਂ ਦਵਾਂਗਾ ਇਹਦੇ ਕੋਲ ਲੱਖ ਰੁਪਇਆ।
ਗੁਪਤ ਨਾਂ ਰੱਖਾਂਗੇ ਉਹਦਾ, ਉਹਦੇ ਕੋਈ ਪਰਮਿਸ਼ਨ ਨਹੀਂ ਦਿਆਂਗੇ ਕਿਸੇ ਨੂੰ ਅਸੀਂ, ਨਾ ਉਹਦਾ ਪਤਾ ਲੱਗਣ ਦਿਆਂਗੇ ਵੀ ਫਲਾਣੇ ਬੰਦੇ ਨੇ ਸਾਨੂੰ ਦੱਸਿਆ।
ਔਰ ਟਰੈਕਟਰ ਦੀ ਗੱਲ ਕਰਦੇ ਆ। ਭਰਾ ਜੀ, ਇੱਧਰ ਆਓ। ਅੱਛਾ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਟਰੈਕਟਰ ਕਿਹੜਾ ਸੀਗਾ?
ਅਰਜੁਨ ਟਰੈਕਟਰ ਪੰਜ ਸੌ ਪਚਵੰਜਾ ਜੀ।
ਪੰਜ ਸੌ ਪਚਵੰਜਾ, ਰੰਗ ਪੂਰਾ ਲਾਲ, ਮਾਡਲ ਕਿਹੜਾ ਸੀਗਾ?
ਹਾਂਜੀ, ਲਾਲ। ਬਾਰਾਂ ਜੀ।
ਕੋਈ ਨਿਸ਼ਾਨੀ ਉਹਦੀ ਖਾਸ ਕਿਹੜੀ ਏ?
ਨਿਸ਼ਾਨੀ ਜੀ, ਪਿੱਛੇ ਉਹ ਫੱਟੀ ਹੈਗੀ, ਫੱਟੀ ਦੇ ਅੱਗੇ ਤਵਾ ਜਿਹਾ ਲਵਾਏ ਦਾ ਹੈਗਾ, ਹੁੱਕ ਨਾਲ ਹੈ ਨਹੀਂ ਹੈਗੀ। ਉੱਤੋਂ ਜਿਹੜੀ ਪਲਾਸਟਿਕ ਹੈੱਡਲਾਈਟਾਂ ਥੱਲੇ ਉਹ ਲੱਗੀ ਹੁੰਦੀ ਪਲਾਸਟਿਕ ਬਾਡੀ, ਉਹ ਸਾਈਡ ਤੋਂ ਟੁੱਟੀ ਹੈਗੀ, ਉਹਨੂੰ ਤਾਂਬੇ ਦੀ ਤਾਰਾਂ ਨਾਲ ਜੁਆਇੰਟ ਕੀਤਾ ਹੋਇਆ।
ਅੱਛਾ, ਉਹਨੂੰ ਜੁਆਇੰਟ ਕੀਤਾ ਤਾਂਬੇ ਦੀਆਂ ਤਾਰਾਂ ਨਾਲ।
ਹਾਂਜੀ ਹਾਂਜੀ।
ਤੇ ਉਹਦੀਆਂ ਫੋਟੋਆਂ ਤੁਹਾਡੇ ਕੋਲ ਹੋਣਗੀਆਂ ਟਰੈਕਟਰ ਦੀਆਂ?
ਫੋਟੋਆਂ ਹੋਣਗੀਆਂ ਸਹੀ ਵੀ ਸਾਈਡ ਦੀਆਂ, ਅੱਗੋਂ ਫਰੰਟ ਦੀਆਂ ਨਹੀਂ।
ਸਾਈਡ ਦੀਆਂ ਹੈਗੀਆਂ?
ਹਾਂਜੀ, ਸਾਈਡ ਦੀ ਹੋਏਗੀ ਜੀ।
ਹਾਂ, ਕੋਈ ਨਾ ਕੋਈ ਇਨਫੋਰਮੇਸ਼ਨ ਜਿਹੜੀ ਆ ਉਹ ਜ਼ਰੂਰ ਤੁਹਾਨੂੰ ਦੇਵਾਂਗੇ, ਕੋਈ ਹਿੰਟ ਦੇਵਾਂਗੇ ਜਿਸ ਰਾਹੀਂ ਤੁਸੀਂ ਪਹਿਚਾਨ ਸਕੋਗੇ ਔਰ ਟਰੈਕਟਰ ਜਿਹੜਾ ਵਾ ਉਹ ਜ਼ਰੂਰ ਲੱਭਣ ਵਿੱਚ ਹੈਲਪ ਕਰਨੀ ਹੈ। ਔਰ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਜੇ ਇਨਾਮ ਕਿਸੇ ਨੂੰ ਪੰਜਾਹ ਹਜ਼ਾਰ ਰੁਪਇਆ ਜਾਂ ਲੱਖ ਦੇਵਾਂਗੇ ਤੇ ਕੋਈ ਗੁਨਾਹ ਤਾਂ ਨਹੀਂ ਇੱਥੇ?
ਕੋਈ ਗੁਨਾਹ ਨਹੀਂ। ਨਹੀਂ।
ਜੇ ਕਿਸੇ ਜੇ ਤੁਹਾਡਾ ਟਰੈਕਟਰ ਮਿਲ ਜਾਏ, ਕੋਈ ਪੰਜ ਸੱਤ ਦਸ ਲੱਖ ਦਾ ਟਰੈਕਟਰ ਏ, ਤੇ ਜੇ ਤੁਹਾਨੂੰ ਟਰੈਕਟਰ ਮਿਲ ਜਾਏ ਤੇ ਜਿਹੜਾ ਕੋਈ ਤੁਹਾਨੂੰ ਗੁਪਤ ਇਨਫੋਰਮੇਸ਼ਨ ਦਿੰਦਾ ਤੇ ਉਹਨੂੰ ਜੇ ਅਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਿੰਦੇ ਤੇ ਕੋਈ ਭਾਰ ਨਹੀਂ?
ਹਾਂਜੀ। ਹਾਂਜੀ। ਕੋਈ ਭਾਰ ਨਹੀਂ।
ਇਹ ਦੱਸ ਦਈਏ ਕਿ ਆਮ ਜਾਣਕਾਰੀ ਜਿਹੜੀ ਆ ਆਮ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਔਰ ਭਰਾ ਨੇ ਇੱਕ ਗੱਲ ਕਰੀ ਆ, ਅਸੀਂ ਵੀ ਇਸ ਗੱਲ ਦੇ ਨਾਲ ਸਹਿਮਤ ਹੁੰਦੇ ਆ ਕਿ ਜੇ ਉਸ ਦਾ ਟਰੈਕਟਰ ਮਿਲ ਜਾਵੇ ਤਾਂ ਜੇ ਲੱਖ ਰਿਆ- ਰੁਪਇਆ ਜਾਂ ਪੰਜਾਹ ਹਜ਼ਾਰ ਰੁਪਇਆ ਦੇਣਾ ਪੈ ਜਾਏ ਤਾਂ ਕੋਈ ਗੁਨਾਹ ਨਹੀਂ ਹੈ। ਔਰ ਕਈ ਵਾਰ ਕੀ ਹੁੰਦਾ, ਇਹੋ ਜਿਹੇ ਮਾਮਲੇ ਅਕਸਰ ਹੀ ਸੁਲਝ ਜਾਂਦੇ ਆ ਔਰ ਆਸ ਕਰਦੇ ਆ ਕਿ ਇਹ ਮਾਮਲਾ ਵੀ ਸੁਲਝ ਜਾਵੇਗਾ। ਤਸਵੀਰਾਂ ਜਿਹੜੀਆਂ ਟਰੈਕਟਰ ਦੀਆਂ ਵੀ ਅਸੀਂ ਪਾਉਂਦੇ ਆ ਤੇ ਫਿਰ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ। ਪੰਜ ਸੌ ਪਚਵੰਜਾ ਮਹਿੰਦਰਾ ਟਰੈਕਟਰ ਹੈ, ਉਹ ਲਾਲ ਕਲਰ ਦਾ ਹੈ। ਔਰ ਜਿਵੇਂ ਭਰਾ ਨੇ ਦੱਸਿਆ ਕਿ ਐਵੇਂ ਲਾਈਟਾਂ ਵਗੈਰਾ ਦਾ ਜੋ ਸਿਸਟਮ ਹੈ ਉਹ ਸਾਰਾ ਕੁਝ ਪੂਰਾ ਵੇਖ ਲੈਣਾ ਤੁਸੀਂ। ਜੇ ਕਿਸੇ ਦੇ ਧਿਆਨ ਵਿੱਚ ਆਉਂਦਾ ਤਾਂ ਸਾਨੂੰ ਜ਼ਰੂਰ ਜਾਣਕਾਰੀ ਦਿਓ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਦੱਸੋ, ਅਸੀਂ ਗੁਪਤ ਇਨਫੋਰਮੇਸ਼ਨ ਰੱਖਾਂਗੇ। ਹਾਂਜੀ।
ਇੰਜਨ ਨੰਬਰ ਬਾਰਾਂ ਛਿਆਲੀ ਹੈਗਾ ਜੀ।
ਇੰਜਨ ਨੰਬਰ ਬਾਰਾਂ ਛਿਆਲੀ ਆ, ਬਾਰਾਂ ਛਿਆਲੀ ਆ ਉਸ ਦਾ ਇੰਜਨ ਨੰਬਰ।
ਹਾਂਜੀ ਜੀ।
ਜੇ ਕਿਸੇ ਨੂੰ ਵੀ ਕੋਈ ਪਤਾ ਲੱਗਦਾ ਹੈ ਤਾਂ ਜ਼ਰੂਰ ਸਾਨੂੰ ਕਾਲ ਕਰੋ ਔਰ ਸ਼ਾਇਦ ਇਹਨਾਂ ਦੀ ਹੈਲਪ ਹੋ ਸਕੇ ਤਾਂ ਅਸੀਂ ਉਸ ਦੀ ਹੈਲਪ ਜ਼ਰੂਰ ਕਰਾਂਗੇ ਜੋ ਸਾਨੂੰ ਦੱਸ ਪਾਵੇਗਾ, ਔਰ ਉਸ ਦਾ ਨਾਮ ਜ਼ਰੂਰ ਗੁਪਤ ਰੱਖਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।